ਪਹਿਲੇ ਤੁਸੀਂ ਹਾਲਤ ਦੇਖੋ ਕਿ ਬੱਚਾ ਕਿਸ ਤਰੀਕੇ ਦੇ ਨਾਲ ਇੱਥੋਂ ਨਿਕਲ ਕੇ ਆਏਗਾ ਔਰ ਇਹ ਹਾਲਾਤ ਬਿਆਨ ਕਰਦੇ ਨੇ ਇਸ ਰੋਡ ਦੇ ਨਾਲ ਨਾਲ ਸਾਡੀ ਸਰਕਾਰਾਂ ਦੀ ਨਾਕਾਮੀਆਂ ਦੇ। ਤੋਂ ਬਰਸਾਤ ਦੇ ਦਿਨਾਂ 'ਚ ਕੀ ਹਾਲਾਤ ਬਣਦੇ ਆ ਜਦੋਂ ਬਰਸਾਤਾਂ ਹੁੰਦੀਆਂ ਨੇ?
ਉਦੋਂ ਜ਼ਿਆਦਾ ਹੀ ਫਿਰ ਚਿੱਕੜ ਹੋ ਜਾਂਦਾ, ਫਿਰ ਲੰਘਿਆ ਨਹੀਂ ਜਾਂਦਾ।
ਇੱਕ ਐਸੇ ਬੱਚੇ ਦੀ ਤੁਹਾਨੂੰ ਕਹਾਣੀ ਦਿਖਾਵਾਂਗੇ ਜੋ ਲੜਕੀ ਹੈਂਡੀਕੈਪ ਹੋਣ ਦੇ ਬਾਵਜੂਦ ਜਿਸਨੇ ਹਿੰਮਤ ਨਹੀਂ ਹਾਰੀ। ਇੰਡੋ ਪਾਕ ਬਾਰਡਰ ਦੇ ਅਖੀਰਲੇ ਪਿੰਡ ਜਿਹੜੇ ਨੇ, ਉੱਥੋਂ ਦੀ ਰਹਿਣ ਵਾਲੀ ਇਹ ਬੱਚੀ ਹੈ ਔਰ ਕਿਹਨਾਂ ਹਾਲਾਤਾਂ ਦੇ ਵਿੱਚ ਆਪਣੇ ਸਕੂਲ ਦੇ ਵਿੱਚ ਪਹੁੰਚਦੀ ਹੈ। ਸਾਈਕਲ ਜਿਹੜਾ ਤੁਹਾਡਾ ਹੈ, ਇਹਨੂੰ ਕਿਸ ਤਰ੍ਹਾਂ ਤੁਸੀਂ ਫਿਰ ਚਲਾ ਕੇ ਕਿਸੇ ਦੀ ਹੈਲਪ ਨਾਲ ਸਕੂਲ ਪਹੁੰਚਦੇ ਹੋ?
ਹਾਂਜੀ, ਆਪਣੀ ਭੈਣ, ਆਪਣੀ ਸਿਸਟਰ ਦੀ ਮਦਦ ਨਾਲ ਸਕੂਲ ਆਉਂਦੀ ਹਾਂ। ਬਸ ਹੋਰ ਸਾਨੂੰ ਕੁਛ ਨਹੀਂ ਚਾਹੀਦਾ, ਸਿਰਫ ਬੈਟਰੀ ਵਾਲੀ ਸਾਈਕਲ ਚਾਹੀਦੀ।
ਜਦੋਂ ਵੀ ਇਹ ਸਕੂਲ ਆਉਂਦੀ ਹੈ, ਇਹਨੂੰ ਬਹੁਤ ਮੁਸ਼ਕਲ ਆਉਂਦੀ ਹੈ। ਇਹਦੀ ਇੱਕ ਸਿਸਟਰ ਵੀ ਕਲਾਸਮੇਟ ਹੀ ਹੈ ਇਹਦੀ, ਉਹ ਇਹਨੂੰ ਲੈ ਕੇ ਆਉਂਦੇ ਆ ਸਾਈਕਲ ਚਲਾ ਕੇ।
Handicapped ਬੱਚਾ ਹੋਣ ਦੇ ਨਾਤੇ ਡੇਲੀ ਰੈਗੂਲਰ ਸਕੂਲ ਆ ਰਿਹਾ ਹੈ। ਇਸ ਵੱਲ ਦੇਖ ਕੇ ਹੋਰ ਬਹੁਤ ਸਾਰੇ ਬੱਚੇ ਜਿਹੜੇ ਨੇ, ਉਹ ਵੀ ਮਤਲਬ ਐਫਰਟ ਕਰਦੇ ਨੇ, ਉਹ ਵੀ ਮਤਲਬ ਰੈਗੂਲਰ ਸਕੂਲ ਆਉਂਦੇ ਨੇ।
ਅੱਜ ਪੜ੍ਹਾਈ ਦੇ ਵਿੱਚ ਬਹੁਤ ਸਾਰੇ ਬੱਚੇ ਜਿਹੜਾ ਨੇ ਪੜ੍ਹ ਕੇ ਪਲੱਸ 2 ਕਰਕੇ ਵਿਦੇਸ਼ਾਂ ਦਾ ਰੁਖ ਕਰ ਰਹੇ ਨੇ, ਉੱਥੇ ਹੀ ਕੁਝ ਬੱਚੇ ਅਜਿਹੇ ਨੇ। ਇੱਕ ਐਸੇ ਬੱਚੇ ਦੀ ਤੁਹਾਨੂੰ ਕਹਾਣੀ ਦਿਖਾਵਾਂਗੇ ਜੋ ਲੜਕੀ ਹੈਂਡੀਕੈਪ ਹੋਣ ਦੇ ਬਾਵਜੂਦ ਜਿਸਨੇ ਹਿੰਮਤ ਨਹੀਂ ਹਾਰੀ। ਇੰਡੋ ਪਾਕ ਬਾਰਡਰ ਦੇ ਅਖੀਰਲੇ ਪਿੰਡ ਜਿਹੜੇ ਨੇ, ਉੱਥੋਂ ਦੀ ਰਹਿਣ ਵਾਲੀ ਇਹ ਬੱਚੀ ਹੈ ਔਰ ਕਿਹਨਾਂ ਹਾਲਾਤਾਂ ਦੇ ਵਿੱਚ ਆਪਣੇ ਸਕੂਲ ਦੇ ਵਿੱਚ ਪਹੁੰਚਦੀ ਹੈ। ਲਗਭਗ ਜਿਹੜਾ ਇਸ ਦੇ ਘਰ ਤੋਂ ਜਿਹੜਾ ਇਸ ਦੇ ਸਕੂਲ ਦੀ ਜਿਹੜੀ ਦੂਰੀ ਹੈ, 3 ਕਿਲੋਮੀਟਰ ਦੇ ਕਰੀਬ ਹੈ, ਪਰ ਫਿਰ ਵੀ ਆਪਣੀ ਸਿਸਟਰ ਦੇ ਨਾਲ ਬੜੇ ਹੌਸਲੇ ਦੇ ਨਾਲ ਜਿਹੜੀ ਹੈ ਇਹ ਬੱਚੀ ਸਕੂਲ ਤੱਕ ਪਹੁੰਚਦੀ ਹੈ। ਪੜ੍ਹਾਈ ਦਾ ਸ਼ੌਂਕ ਹੈ, ਜਜ਼ਬਾ ਹੈ, ਪਰ ਫਿਰ ਵੀ ਕਮੀ ਇੱਕ ਚੀਜ਼ ਦੀ ਹੈ, ਬੈਟਰੀ ਆਪਰੇਟਡ ਈ ਰਿਕਸ਼ਾ। ਇਹ ਮੰਗ ਪਹਿਲੇ ਵੀ ਸੋਸ਼ਲ ਮੀਡੀਆ ਦੇ ਜ਼ਰੀਏ ਉਠਾਈ ਗਈ ਸੀ, ਪਰ ਫਿਲਹਾਲ ਇਹ ਮੰਗ ਪੂਰੀ ਨਹੀਂ ਹੋ ਪਾਈ, ਜੋ ਵੱਡੀ ਪਰੇਸ਼ਾਨੀ ਦਾ ਕਾਰਨ ਬਣ ਗਈ ਸੀਗੀ ਔਰ ਬੱਚੀ ਨੂੰ ਬਹੁਤ ਜ਼ਿਆਦਾ ਦਿੱਕਤ ਹੁੰਦੀ ਹੈ। ਤੁਹਾਨੂੰ ਉਸ ਬੱਚੀ ਨੂੰ ਪਹਿਲੇ ਇੱਕ ਵਾਰੀ ਦਿਖਾਵਾਂਗੇ ਕਿ ਕਿਸ ਤਰ੍ਹਾਂ ਇਹ ਬੱਚੀ ਜਿਹੜੀ ਹੈ ਸਕੂਲ ਪਹੁੰਚਦੀ ਹੈ, ਕਿਹਨਾਂ ਹਾਲਾਤਾਂ ਦੇ ਵਿੱਚ, ਔਰ ਬੜੀ ਹਿੰਮਤ ਦੀ ਦਾਤ ਹੈ ਕਿ ਇਹ ਬੱਚੀ ਬੈਠ ਕੇ ਹੀ ਆਪਣਾ ਐਗਜ਼ਾਮ ਅੱਜ ਇਹ ਵੀ ਦੇ ਰਹੀ ਹੈ। ਇੰਡੋ ਪਾਕ ਬਾਰਡਰ ਦੇ ਅਖੀਰਲੇ ਪਿੰਡ ਦੀ ਰਹਿਣ ਵਾਲੀ, ਨਾਮ ਸਨੇਹਾ, ਔਰ ਸਨੇਹਾ ਨਾਲ ਗੱਲਬਾਤ ਕਰਾਂਗੇ ਔਰ ਜਾਣਾਂਗੇ ਕਿ ਸਨੇਹਾ ਦੀ ਕੀ ਸਮੱਸਿਆ ਔਰ ਕੀ ਇਸ ਦਾ ਹੈਲਪ ਜਿਹੜੀ ਹੈ ਇਸ ਦੀ ਹੋਣੀ ਚਾਹੀਦੀ ਹੈ, ਤਾਂ ਕਿ ਇਹ ਜਿਹੜਾ ਆਪਣਾ ਗੁਜ਼ਾਰਾ, ਸਕੂਲ ਆਉਣ ਦੀ ਜਿਹੜੀ ਇਹਦੀ ਮਿਹਨਤ ਹੈ, ਉਸ ਦਾ ਇਸ ਨੂੰ ਜ਼ਿਆਦਾ ਜਿਹੜੀ ਹਿੰਮਤ ਕਰਨੀ ਪੈਂਦੀ ਹੈ। ਔਰ ਨੁਕਸਾਨ ਸਨੇਹਾ ਦੇ ਜ਼ਿਆਦਾ ਚੱਲਣ ਦੇ ਕਰਕੇ ਜਿਹੜਾ ਪੈਰ ਵੀ ਇੱਕ ਡਾਕਟਰਾਂ ਵੱਲੋਂ ਕੱਟ ਦਿੱਤਾ ਗਿਆ, ਕਿਉਂਕਿ ਸਨੇਹਾ ਜਿਹੜੀ ਹੈ ਇਸ ਸਮੇਂ ਹਿੰਮਤ ਜਿਹੜੀ ਨਹੀਂ ਹਾਰਦੀ। ਇਹ ਕਹਾਣੀ ਤੁਹਾਨੂੰ ਸਨੇਹਾ ਦੀ ਦਿਖਾ ਰਹੇ ਹਾਂ। ਸਭ ਤੋਂ ਪਹਿਲੇ ਸਨੇਹਾ, ਕਿੰਨੀ ਕੁ ਪਰੇਸ਼ਾਨੀ ਪੇਸ਼ ਆਉਂਦੀ ਹੈ ਜਦੋਂ ਸਕੂਲ ਆਉਂਦੇ ਹੋ?
ਬਹੁਤ ਜ਼ਿਆਦਾ ਪਰੇਸ਼ਾਨੀ ਆਉਂਦੀ ਹੈ।
ਸੋ ਕਿਹੜੀ ਕਲਾਸ 'ਚੋਂ ਹੁਣ ਤੁਸੀਂ ਪੜ੍ਹ ਰਹੇ ਹੋ?
ਪਲੱਸ 1।
ਪਲੱਸ 1 ਚ ਪੜ੍ਹ ਰਹੇ ਹੋ।
ਹਾਂਜੀ।
ਔਰ ਕਿੰਨੇ ਕਿਲੋਮੀਟਰ ਤੁਹਾਡਾ ਜਿਹੜਾ ਸਕੂਲ ਤੋਂ ਜਿਹੜਾ ਘਰ ਦਾ ਜਿਹੜਾ ਡਿਸਟੈਂਸ ਹੈ ਤੇ ਕਿਸ ਤਰ੍ਹਾਂ ਫਿਰ ਸਕੂਲ ਤੱਕ ਜਿਹੜਾ ਤੁਸੀਂ ਪਹੁੰਚਦੇ ਹੋ?
ਬਹੁਤ ਮੁਸ਼ਕਲ ਨਾਲ ਪਹੁੰਚਦੇ ਹਾਂ। 2-3 ਕਿਲੋ ਸਕੂਲ ਦੂਰ ਹੈ, ਬਹੁਤ ਮੁਸ਼ਕਲ ਨਾਲ ਪਹੁੰਚਦੇ ਹਾਂ।
2-3 ਕਿਲੋਮੀਟਰ ਸਕੂਲ ਹੈ ਔਰ ਸਕੂਲ ਫਿਰ ਤੁਸੀਂ ਆਂਦੇ ਕਿਸ ਤਰ੍ਹਾਂ ਹੋ? ਜਿਹੜਾ ਇਹ ਹੈਗਾ ਸਾਈਕਲ ਜਿਹੜਾ ਤੁਹਾਡਾ ਹੈ, ਇਹਨੂੰ ਕਿਸ ਤਰ੍ਹਾਂ ਤੁਸੀਂ ਫਿਰ ਚਲਾ ਕੇ ਕਿਸੇ ਦੀ ਹੈਲਪ ਨਾਲ ਸਕੂਲ ਪਹੁੰਚਦੇ ਹੋ?
ਹਾਂਜੀ, ਆਪਣੀ ਭੈਣ, ਆਪਣੀ ਸਿਸਟਰ ਦੀ ਮਦਦ ਨਾਲ ਸਕੂਲ ਆਉਂਦੇ ਹਾਂ।
ਆਪਣੇ ਸਿਸਟਰ ਦੀ ਮਦਦ ਨਾਲ।
ਹਾਂਜੀ।
ਸੋ ਕਿੰਨੀ ਕੁ ਪਰੇਸ਼ਾਨੀ ਜਿਹੜੀ ਸਨੇਹਾ ਪੇਸ਼ ਆਉਂਦੀ ਹੈ ਜਦੋਂ ਸਕੂਲ ਤੁਸੀਂ ਇੱਥੇ ਪਹੁੰਚਦੇ ਹੋ ਔਰ ਰਸਤੇ ਦੇ ਕੀ ਹਾਲਾਤ ਹੈ, ਉਸ ਬਾਰੇ ਵੀ ਥੋੜਾ ਦੱਸ ਦਿਓ।
ਰਸਤੇ ਦੇ ਵੀ ਬਹੁਤ ਮਾੜੇ ਹਾਲਾਤ ਹੈ, ਸੜਕ ਟੁੱਟੀ ਦੀ ਹੈ, ਸਾਈਕਲ ਲੰਘਾਉਣਾ ਔਖਾ ਹੋ ਜਾਂਦਾ।
ਸੋ ਕੀ ਮੰਗ ਕਰਦੇ ਹੋ ਹੁਣ ਤੁਸੀਂ ਪ੍ਰਸ਼ਾਸਨ ਕੋਲੋਂ ਜਾਂ ਕੀ ਤੁਹਾਡੀ ਜਿਹੜੀ ਇਸ ਸਮੇਂ ਜਿਹੜੀ ਹੈਗੀ ਹੈ ਕਿ ਜਿਹੜੀ ਤੁਹਾਡੀ ਹੈਲਪ ਜਿਹੜੀ ਹੋ ਸਕੇ?
ਬਸ ਹੋਰ ਸਾਨੂੰ ਕੁਛ ਨਹੀਂ ਚਾਹੀਦਾ, ਸਿਰਫ ਬੈਟਰੀ ਵਾਲੀ ਸਾਈਕਲ ਚਾਹੀਦੀ।
ਬੈਟਰੀ ਵਾਲੀ ਸਾਈਕਲ। ਸੋ ਇਸ ਤੋਂ ਪਹਿਲਾਂ ਵੀ ਤੁਹਾਨੂੰ ਡੀਸੀ ਗੁਰਦਾਸਪੁਰ ਵੱਲੋਂ ਜਿਹੜੀ ਇੱਕ ਹੈਲਪ ਕੀਤੀ ਗਈ ਸੀ, ਉਦੋਂ ਕੀ ਮਿਲਿਆ ਸੀਗਾ ਉਸ ਸਮੇਂ?
ਉਸ ਸਮੇਂ ਮਿਲਿਆ ਸੀ, ਇੱਕ ਇਹ ਵਾਲਾ ਸਾਈਕਲ ਮਿਲਿਆ ਸੀ, ਇੱਕ ਦੂਸਰੀ ਟਰਾਈਕ ਸਾਈਕਲ।
ਉਦੋਂ ਵੀ ਤੁਸੀਂ ਡਿਮਾਂਡ ਕੀਤੀ ਸੀ ਕਿ ਬੈਟਰੀ ਵਾਲੀ ਜਿਹੜੀ ਹੈਗੀ ਹੈ ਤੁਹਾਨੂੰ ਚੇਅਰ ਹੈ, ਜਿਹੜੀ ਸਾਈਕਲ ਹੈ, ਉਹ ਦਿੱਤੀ ਜਾਏ, ਤੇ ਕੀ ਕਿਹਾ ਸੀ ਉਹਨਾਂ ਨੇ ਉਸ ਵੇਲੇ?
ਉਹਨਾਂ ਨੇ ਕੁਛ ਨਹੀਂ, ਬਸ ਆਹੀ ਦੋ ਸਾਈਕਲ ਦਿੱਤੇ।
ਉਸ ਤੋਂ ਬਾਅਦ ਕੋਈ ਗੱਲ ਨਹੀਂ ਹੋਈ ਤੁਹਾਡੀ?
ਨਹੀਂ।
ਸੋ ਸਨੇਹਾ ਦੇ ਟੀਚਰ ਵੀ ਇੱਥੇ ਮੌਜੂਦ ਨੇ, ਉਹਨਾਂ ਕੋਲ ਵੀ ਜਾਣਾਂਗੇ ਕਿ ਸਨੇਹਾ ਕਿਹਨਾਂ ਹਾਲਾਤਾਂ ਦੇ ਵਿੱਚ ਸਕੂਲ ਪਹੁੰਚਦੀ ਹੈ। ਸਭ ਤੋਂ ਪਹਿਲੇ ਸਾਡੇ ਨਾਲ ਸਕੂਲ ਦੇ ਪ੍ਰਿੰਸੀਪਲ ਇੱਥੇ ਮੌਜੂਦ ਨੇ। ਜੀ ਸਰ, ਕਿੰਨੀ ਕੁ ਦਿੱਕਤ ਜਿਹੜੀ ਸਨੇਹਾ ਦੀ ਤੁਸੀਂ ਦੇਖਦੇ ਹੋ ਔਰ ਕੀ ਐਫਰਟਸ ਜਿਹੜੇ ਜਿਹੜੇ ਹੋਰ ਹੋਣੇ ਚਾਹੀਦੇ ਸਨੇਹਾ?
ਪਿੰਡ ਤੋਂ ਜਦੋਂ ਵੀ ਕੋਈ ਬੱਚਾ ਕੋਈ ਆਉਂਦਾ ਆ ਤਾਂ ਪਹਿਲੇ ਕੀ ਹੈ ਕਿ ਰੋਡ ਬਹੁਤ ਹੀ ਖਰਾਬ, ਰੋਡ ਦੇ ਵਿੱਚ ਟੋਏ ਟਿੱਬੇ ਇੰਨੇ ਕੁ ਜ਼ਿਆਦਾ ਆ ਕਿ ਕੋਈ ਬੰਦਾ ਬੱਚਾ ਜਿਹੜਾ ਹੈ, ਜਿੱਦਾਂ ਵੀਲ ਚੇਅਰ 'ਤੇ ਕੋਈ ਵੀ ਆਉਣਾ ਹੋਵੇ, ਉਹਦੇ ਕੋਲ ਆਇਆ ਹੀ ਨਹੀਂ ਜਾਂਦਾ। ਇਸ ਤੋਂ ਇਲਾਵਾ ਅਸੀਂ ਪਹਿਲੇ ਡੀਸੀ ਸਾਹਿਬ ਨੂੰ ਵੀ ਬੇਨਤੀ ਕੀਤੀ ਸੀਗੀ ਤੇ ਹੁਣ ਫਿਰ ਤੋਂ ਇੱਕ ਬੇਨਤੀ ਕਰਦੇ ਹਾਂ ਕਿ ਬੱਚੀ ਵਾਸਤੇ ਵੀ ਇੱਕ ਵੀਲ ਚੇਅਰ ਜਿਹੜੀ ਆ ਬੈਟਰੀ ਵਾਲੀ, ਉਹ ਕਿਰਪਾ ਕਰਕੇ ਇਹਨੂੰ ਲੈ ਕੇ ਦੇਣ ਤਾਂ ਕਿ ਬੱਚੀ ਜਿਹੜੀ ਆ ਬਹੁਤ ਵਧੀਆ ਤਰੀਕੇ ਦੇ ਨਾਲ ਸਕੂਲੇ ਜਿਹੜੀ ਆ ਆ ਸਕੇ। ਤੇ ਮੈਂ ਇੱਕ ਹੋਰ ਡਿਮਾਂਡ ਕਰਦਾ ਹਾਂ ਕਿ ਸਾਡਾ ਰੋਡ ਜਿਹੜਾ ਆ ਪਿੰਡ ਤੋਂ ਇੱਥੋਂ ਸਕੂਲ ਤੱਕ ਆਉਣ ਵਾਲਾ, ਉਹਨੂੰ ਵੀ ਠੀਕ ਕਰਵਾਇਆ ਜਾਵੇ, ਕਿਉਂਕਿ 2-3 ਸਾਲ ਹੋ ਚੁੱਕੇ ਆ। ਕਾਫੀ ਬੇਨਤੀਆਂ ਵੀ ਕੀਤੀਆਂ, ਕਾਫੀ ਵਾਰ ਲਿਖ ਕੇ ਵੀ ਦਿੱਤਾ ਆ, ਪਰੰਤੂ ਕੋਈ ਸਾਡੀ ਸੁਣਵਾਈ ਇੱਥੇ ਨਹੀਂ ਹੋਈ। ਇਹ ਕਰਕੇ ਫਿਰ ਤੋਂ ਬੇਨਤੀ ਆ ਕਿ ਇਸ ਰੋਡ ਨੂੰ ਠੀਕ ਕੀਤਾ ਜਾਵੇ।
ਸੋ ਸਨੇਹਾ ਦੇ ਕਲਾਸ ਟੀਚਰ ਉਹ ਵੀ ਇੱਥੇ ਮੌਜੂਦ ਨੇ, ਉਹਨਾਂ ਕੋਲ ਵੀ ਜਾਣਦੇ ਆ। ਮੈਮ, ਸਨੇਹਾ ਜਦੋਂ ਸਕੂਲ ਪਹੁੰਚਦੀ ਹੈ ਤਾਂ ਬਾਕੀ ਬੱਚੇ ਰੂਟੀਨ 'ਚ ਜਿਸ ਤਰ੍ਹਾਂ ਆਉਂਦੇ ਨੇ ਔਰ ਸਨੇਹਾ ਨੂੰ ਲੈ ਕੇ ਤੁਹਾਡੇ ਮਨ ਦੇ ਵਿੱਚ ਕੀ ਹੋਰ ਜਿਹੜੇ ਐਫਰਟਸ ਜਿਹੜੇ ਕੀਤੇ ਜਾ ਰਹੇ ਨੇ ਤਾਂ ਕਿ ਪੜ੍ਹਾਈ ਦੇ ਵਿੱਚ ਸਨੇਹਾ ਦਾ ਜਿਹੜਾ ਸ਼ੌਂਕ ਜਿਹੜਾ ਉਹ ਕਿਸ ਤਰ੍ਹਾਂ ਦਾ?
ਪੜ੍ਹਾਈ ਵਿੱਚ ਬੱਚੀ ਬਹੁਤ ਅੱਛੀ ਹੈ। ਜਦੋਂ ਵੀ ਇਹ ਸਕੂਲ ਆਉਂਦੀ ਹੈ, ਇਹਨੂੰ ਬਹੁਤ ਮੁਸ਼ਕਲ ਆਉਂਦੀ ਹੈ। ਇਹਦੀ ਇੱਕ ਸਿਸਟਰ ਵੀ ਕਲਾਸਮੇਟ ਹੀ ਹੈ ਇਹਦੀ, ਉਹ ਇਹਨੂੰ ਲੈ ਕੇ ਆਉਂਦੇ ਆ ਸਾਈਕਲ ਚਲਾ ਕੇ। ਮੈਂ ਇਹੋ ਮੰਗ ਕਰਦੀ ਹਾਂ ਕਿ ਇਸ ਬੱਚੀ ਨੂੰ ਜਿਹੜਾ ਬੈਟਰੀ ਵਾਲਾ ਸਾਈਕਲ ਦਵਾਇਆ ਜਾਵੇ, ਤਾਂ ਜੋ ਇਹ ਆਪਣੀ ਪੜ੍ਹਾਈ ਨੂੰ ਜਾਰੀ ਰੱਖ ਸਕੇ ਤੇ ਆਪਣੇ ਆਸਾਨੀ ਨਾਲ ਆ ਸਕੇ। ਇਹਨੂੰ ਆਉਣ 'ਚ ਮੁਸ਼ਕਲ ਆਉਂਦੀ ਹੈ, ਇਹਨੂੰ ਇੱਕ ਬੰਦਾ ਨਾਲ ਇਹਦਾ ਬਜਣਾ ਪੈਂਦਾ। ਸੈਕਿੰਡ ਗੱਲ ਇਹ ਕਿ ਜਿਹੜੀ ਸਾਡੀ ਰੋਡ ਹੈਗੀ ਸਕੂਲ ਆਉਣ ਵਾਲੀ, ਬਹੁਤ ਜ਼ਿਆਦਾ ਖਰਾਬ ਆ। ਉਹ ਜਦੋਂ ਬਾਰਿਸ਼ ਆਉਂਦੀ, ਕਿੰਨਾ ਕਿੰਨਾ ਪਾਣੀ ਹੋ ਜਾਂਦਾ। ਜਿਹੜਾ ਤੰਦਰੁਸਤ ਬੱਚੇ ਨੇ, ਉਹਨਾਂ ਵਾਸਤੇ ਆਉਣਾ ਮੁਸ਼ਕਲ ਆ ਤੇ ਇਹਨੂੰ ਬੱਚੇ ਨੂੰ ਹੋਰ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਪੜ੍ਹਾਈ 'ਚ ਠੀਕ ਹੈ। ਮੈਂ ਡੀ ਸਰ ਇਹੋ ਬੇਨਤੀ ਕਰਾਂਗੀ ਕਿ ਇਸ ਬੱਚੇ ਦੀ ਮੱਦੇਨਜ਼ਰ ਰੱਖਦੇ ਹੋਏ ਇਹਦੀ ਸਹੂਲਤ ਜਿਹੜੀ ਪੂਰੀ ਕੀਤੀ ਜਾਵੇ ਕਿ ਇਸ ਨੂੰ ਸਾਈਕਲ ਜਿਹੜਾ ਬੈਟਰੀ ਵਾਲਾ ਦਵਾਇਆ ਜਾਵੇ, ਤਾਂ ਜੋ ਬੱਚਾ ਆਪਣਾ ਸਹੀ ਤਰੀਕੇ ਨਾਲ ਪੜ੍ਹ ਸਕੇ।
ਸੋ ਮੈਮ, ਇੱਕ ਲੇਡੀਜ਼ ਹੋਣ ਦੇ ਨਾਤੇ ਸਰਕਾਰ ਵੱਲੋਂ ਇੱਕ ਸਲੋਗਨ ਦਿੱਤਾ ਗਿਆ, ਬੇਟੀ ਬਚਾਓ ਬੇਟੀ ਪੜ੍ਹਾਓ। ਸੋ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਕਿ ਬੱਚੇ ਦੀ ਹੈਲਪ ਕਿਸ ਤਰੀਕੇ ਨਾਲ ਹੋਣੀ ਚਾਹੀਦੀ ਹੈ ਔਰ ਸਟੱਡੀ ਦੇ ਵਿੱਚ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ?
ਅਸੀਂ ਵੀ ਇਸ ਹੱਕ ਦੇ ਵਿੱਚ ਹੀ ਹਾਂ ਕਿ ਬੇਟੀਆਂ ਜਿਹੜੀਆਂ ਹੈ, ਉਹ ਸਰਕਾਰ ਵੱਲੋਂ ਵੀ ਕਿਹਾ ਗਿਆ ਜਿਸ ਤਰ੍ਹਾਂ ਬੇਟੀ ਬਚਾਓ ਬੇਟੀ ਪੜ੍ਹਾਓ, ਤੇ ਬੱਚੇ ਜਿਹੜੇ ਆ ਆਮ ਬੜੀ ਐਫਰਟ ਲਾਣੀ ਪੈਂਦੀ ਹੈ ਤੇ ਬੱਚਾ ਖੁਦ ਹੀ ਮਤਲਬ ਬੜਾ ਆਪਣੇ ਆਪ ਨੂੰ ਅੱਛਾ ਰਿਪਰੈਜ਼ੈਂਟ ਕਰ ਰਿਹਾ ਪੜ੍ਹਾਈ ਵਾਈਜ਼, ਜਿਸ ਤਰ੍ਹਾਂ ਮਰਜ਼ੀ ਹੈ। ਜਿਸ ਤਰ੍ਹਾਂ ਹੀ ਸਾਰਾ ਸਟਾਫ ਰਲ ਮਿਲ ਕੇ ਇਹਨੂੰ ਸਪੋਰਟ ਕਰਦੇ ਆ, ਬੜਾ ਅੱਛਾ ਲੱਗਦਾ ਜਦੋਂ ਬੱਚੀ ਆਉਂਦੀ ਹੈ। ਤੇ ਮੈਂ ਇਹੀ ਪ੍ਰਸ਼ਾਸਨ ਤੋਂ ਮੰਗ ਕਰਾਂਗੀ ਕਿ ਇਹਨੂੰ ਵੱਧ ਤੋਂ ਵੱਧ ਸਪੋਰਟ ਕੀਤਾ ਜਾਏ, ਵੀਲ ਚੇਅਰ ਦਿੱਤੀ ਜਾਏ, ਬਾਕੀ ਬਾਕੀ ਬੱਚਿਆਂ ਵਾਸਤੇ ਵੀ ਰਸਤੇ ਦਾ ਕੁਛ ਨਾ ਕੁਛ ਸੋਚਿਆ ਜਾਏ, ਤਾਂ ਕਿ ਸਾਡਾ ਸਕੂਲ ਜਿਹੜਾ ਹੈ ਵਧੀਆ ਤਰੀਕੇ ਦੇ ਨਾਲ ਚੱਲੇ ਤੇ ਅਸੀਂ ਇਸ ਤਰ੍ਹਾਂ ਬੱਚੇ ਜਿਹੜੇ ਆ ਹੋਰ ਜ਼ਿਆਦਾ ਤੋਂ ਜ਼ਿਆਦਾ ਆਉਂਦੇ ਰਹਿਣ, ਅਸੀਂ ਇਹਨਾਂ ਨੂੰ ਸਪੋਰਟ ਕਰੀਏ।
ਸੋ ਸਰਕਾਰ ਜਿਹੜਾ ਗਵਰਨਮੈਂਟ ਸਕੂਲ ਦੇ ਐਫਰਟਸ ਕਰ ਰਹੀ ਹੈ ਔਰ ਲਗਾਤਾਰ ਸਰਕਾਰੀ ਸਕੂਲਾਂ ਨੂੰ ਤਰਜੀਹ ਦਿੱਤੀ ਜਾਂਦੀ ਹੈ ਕਿ ਬੱਚੇ ਸਰਕਾਰ ਵੱਲੋਂ ਸਕੂਲ ਦੇ ਵਿੱਚ ਆਉਂਦੇ ਨੇ। ਅਜਿਹੇ ਬੱਚੇ ਇੱਕ ਐਗਜ਼ਾਮਪਲ ਵੀ ਸੈੱਟ ਕਰਦੇ ਨੇ ਕਿ ਜਦੋਂ ਇੰਨਾ ਐਫਰਟਸ ਕੀਤੇ ਜਾਂਦੇ ਨੇ, ਤੇ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ? ਐਜ਼ ਏ ਟੀਚਰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਇਸ ਚੀਜ਼ ਨੂੰ?
ਬਸ ਅਸੀਂ ਇਹੀ ਚੀਜ਼ ਕਹਿਣਾ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਇੱਕ ਹੈਂਡੀਕੈਪ ਬੱਚਾ ਹੋਣ ਦੇ ਨਾਤੇ ਡੇਲੀ ਰੈਗੂਲਰ ਸਕੂਲ ਆ ਰਿਹਾ ਹੈ, ਇਸ ਵੱਲ ਦੇਖ ਕੇ ਹੋਰ ਬਹੁਤ ਸਾਰੇ ਬੱਚੇ ਜਿਹੜੇ ਨੇ ਉਹ ਵੀ ਮਤਲਬ ਐਫਰਟ ਕਰਦੇ ਨੇ, ਉਹ ਵੀ ਮਤਲਬ ਰੈਗੂਲਰ ਸਕੂਲ ਆਉਂਦੇ ਨੇ। ਔਰ ਉਹਨਾਂ ਵੱਲ ਦੇਖ ਕੇ ਅਸੀਂ ਸਾਰੇ ਹੀ ਬੱਚਿਆਂ ਨੂੰ ਇਹ ਕਹਿੰਦੇ ਹਾਂ ਕਿ ਜੇਕਰ ਇਹ ਇੱਕ ਹੈਂਡੀਕੈਪ ਬੱਚਾ ਰੈਗੂਲਰ ਸਕੂਲ ਆ ਰਿਹਾ, ਤੁਸੀਂ ਵੀ ਸਕੂਲੇ ਆਵੋ। ਇਸ ਦੇ ਨਾਲ ਬੱਚਿਆਂ ਵਿੱਚ ਬਹੁਤ ਸਾਰਾ ਪ੍ਰੋਤਸਾਹਨ ਹੁੰਦਾ ਹੈ। ਪਰੰਤੂ ਫਿਰ ਉੱਥੇ ਗੱਲ ਆ ਜਾਂਦੀ ਹੈ ਕਿ ਸਾਡੇ ਜਿਹੜਾ ਸਕੂਲ ਦਾ ਰਸਤਾ ਹੈ ਬਹੁਤ ਮਾੜਾ ਹੈ। ਉਸ ਵਿੱਚ ਵਰਖਾ ਪੈਣ 'ਤੇ ਆਮ ਤੌਰ 'ਤੇ 5-7 ਦਿਨ ਪਾਣੀ ਖੜ੍ਹਾ ਰਹਿੰਦਾ ਹੈ। ਬਹੁਤ ਸਾਰੇ ਟੋਏ ਟਿੱਬੇ ਪਏ ਹੋਏ ਨੇ, ਜਿਹੜੇ ਕਿ ਬੱਚਿਆਂ ਨੂੰ ਸਕੂਲੇ ਪਹੁੰਚਣ ਦੇ ਵਿੱਚ ਬਹੁਤ ਸਾਰੀ ਦਿੱਕਤ ਜਿਹੜੀ ਪੇਸ਼ ਆਉਂਦੀ ਹੈਗੀ।
ਸੋ ਇਹ ਜਿਹੜੀ ਕਹਾਣੀ ਤੁਹਾਨੂੰ ਦਿਖਾਈ ਹੈ ਸਨੇਹਾ ਦੀ, ਅਸੀਂ ਇਹ ਉਮੀਦ ਕਰਦੇ ਹਾਂ ਕਿ ਸਨੇਹਾ ਦੀ ਇਹ ਕਹਾਣੀ, ਇਹ ਖਬਰ ਜਿਹੜੀ ਹੈ ਸਿਰਫ ਇੱਕ ਸਟੋਰੀ ਤੱਕ ਨਹੀਂ ਰਹਿ ਜਾਵੇਗੀ ਔਰ ਜੋ ਵੀ ਇਸ ਖਬਰ ਨੂੰ ਦੇਖੇਗਾ ਸ਼ਾਇਦ ਉਸਦੇ ਮਨ ਤੇ ਵੀ ਕੋਈ ਅਸਰ ਪਏਗਾ। ਸ਼ਾਇਦ ਸਰਕਾਰ ਵੱਲੋਂ ਤਾਂ ਇਹ ਪ੍ਰਯਾਸ ਹੋਏਗਾ ਜਾਂ ਨਹੀਂ ਹੋਏਗਾ, ਪਰ ਅਗਰ ਕੋਈ ਹੈਲਪ ਇਸ ਦੀ ਕਰਨਾ ਚਾਹੁੰਦਾ ਹੈ ਤਾਂ ਸਨੇਹਾ ਦੇ ਪਰਿਵਾਰ ਦੇ ਨਾਲ ਜਾਂ ਸਕੂਲ ਦੇ ਵਿੱਚ, ਇਹ ਜਿਹੜਾ ਸਕੂਲ ਹੈ ਇੰਡੋ ਪਾਕ ਬਾਰਡਰ ਦਾ ਕਸਬਾ ਦੁਰਾਂਗਲਾ ਦੇ ਵਿੱਚ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਹੈ, ਇੱਥੇ ਵੀ ਕੰਟੈਕਟ ਕਰ ਸਕਦਾ ਹੈ। ਇਹੀ ਮਕਸਦ ਇਸ ਖਬਰ ਦਿਖਾਉਣ ਦਾ ਕਿ ਅਗਰ ਸਨੇਹਾ ਦੀ ਇੱਕ ਜਿਹੜੀ ਹੈਲਪ ਹੋ ਸਕਦੀ ਹੈ ਤਾਂ ਸ਼ਾਇਦ ਜਿਹੜਾ ਸਨੇਹਾ ਦਾ ਸੁਪਨਾ ਹੈ, ਕਿਉਂਕਿ ਸਨੇਹਾ ਦਾ ਜਿਹੜਾ ਸ਼ੌਂਕ ਸੀਗਾ। ਸਨੇਹਾ, ਅੱਗੇ ਪੜ੍ਹ ਕੇ ਕੀ ਬਣਨਾ ਚਾਹੁੰਦੇ ਹੋ ਤੁਸੀਂ?
ਕੀ ਸੋਚਿਆ ਅੱਗੇ, ਕੀ ਆਫਟਰ ਸਟੱਡੀ ਕੀ ਕਰਨਾ ਹੈ? ਬੈਂਕ 'ਚ ਜੌਬ ਕਰਨੀ ਹੈ, ਕਿੱਥੇ ਕਰਨੀ ਹੈ?
ਜਿੱਥੇ ਮਿਲ ਜੇਗੀ ਉੱਥੇ ਹੀ।
ਸੋ ਸ਼ਾਇਦ ਸਨੇਹਾ ਦਾ ਜਿਹੜਾ ਸੁਪਨਾ ਹੈ, ਉਹ ਵੀ ਜਿਹੜਾ ਇਸ ਦੀ ਹੈਲਪ ਤੋਂ ਬਾਅਦ ਉਹ ਪੂਰਾ ਹੋ ਸਕੇ। ਵੀਰ, ਤੁਹਾਨੂੰ ਹੁਣ ਇਹ ਦਿਖਾਣੇ ਆ ਕਿ ਸਨੇਹਾ ਦੇ ਨਾਲ ਨਾਲ ਬਾਕੀ ਉਹ ਲੋਕ ਕਿਹਨਾਂ ਹਾਲਾਤਾਂ ਦੇ ਵਿੱਚ ਇੱਥੋਂ ਨਿਕਲ ਕੇ ਆਉਂਦੇ ਨੇ। ਪਹਿਲੇ ਤਸਵੀਰ ਤੁਸੀਂ ਦੇਖੋ ਕਿ ਇਹ ਰਸਤਾ ਜਿਹੜਾ ਹੈ, ਮੇਨ ਰਸਤਾ ਹੈ, ਜੋ ਕਿ ਕਸਬਾ ਦੋਰਾਂਗਲਾ ਦੇ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਦੇ ਨਾਲ ਨਾਲ ਹਸਪੀਟਲ, ਪੁਲਿਸ ਸਟੇਸ਼ਨ ਔਰ ਸ਼ਮਸ਼ਾਨ ਘਾਟ ਨੂੰ ਜੋੜਦਾ ਹੈ। ਪਹਿਲੇ ਤੁਸੀਂ ਹਾਲਤ ਦੇਖੋ ਕਿ ਬੱਚਾ ਕਿਸ ਤਰੀਕੇ ਦੇ ਨਾਲ ਇੱਥੋਂ ਨਿਕਲ ਕੇ ਆਏਗਾ ਔਰ ਇਹ ਹਾਲਾਤ ਬਿਆਨ ਕਰਦੇ ਨੇ ਇਸ ਰੋਡ ਦੇ ਨਾਲ ਨਾਲ ਸਾਡੀ ਸਰਕਾਰਾਂ ਦੀ ਨਾਕਾਮੀਆਂ ਦੇ ਕਿ ਕਿਹਨਾਂ ਮੁਸ਼ਕਲਾਂ 'ਚੋਂ ਬੱਚਾ ਜਿਹੜਾ ਇੱਥੋਂ ਨਿਕਲ ਕੇ ਆ ਰਿਹਾ। ਸੋ ਗੱਲਬਾਤ ਕਰਦੇ ਹਾਂ ਬੱਚੇ ਨਾਲ। ਸਨੇਹਾ, ਕਿੰਨੀ ਕੁ ਮੁਸ਼ਕਲ ਜਿਸ ਤਰ੍ਹਾਂ ਇਹ ਰਸਤੇ 'ਚੋਂ ਤੁਸੀਂ ਆ ਰਹੇ ਹੋ, ਕਿੰਨੀ ਦਿੱਕਤ ਹੁੰਦੀ ਹੈ?
ਬਹੁਤ ਜ਼ਿਆਦਾ ਦਿੱਕਤ ਹੁੰਦੀ ਹੈ।
ਔਰ ਡਰ ਲੱਗਿਆ ਰਹਿੰਦਾ ਕਿ ਡਿੱਗਣ ਦਾ ਕੋਈ ਰਿਸਕ?
ਹਾਂਜੀ।
ਸੋ ਇਹ ਸਨੇਹਾ ਦੀ ਸਿਸਟਰ ਹੈ, ਇਸ ਕੋਲੋਂ ਵੀ ਜਾਣਦੇ ਆ। ਬੱਚੇ, ਕਿੰਨੀ ਕੁ ਮੁਸ਼ਕਲ ਹੁੰਦੀ ਹੈ ਜਦੋਂ ਇਸ ਰਸਤੇ ਤੋਂ ਨਿਕਲ ਕੇ ਆਉਂਦੇ ਹੋ?
ਜਦੋਂ ਅਸੀਂ ਇੱਥੋਂ ਆਉਂਦੇ ਹਾਂ ਤਾਂ ਬਹੁਤ ਮੁਸ਼ਕਿਲ ਹੁੰਦੀ ਆ ਸਾਨੂੰ। ਇਹ ਡਰ ਹੁੰਦਾ ਕਿ ਡਿੱਗ ਨਾ ਜਾਏ ਕਿਤੇ, ਕੋਈ ਤਿਲਕ ਨਾ ਜਾਏ।
ਸੋ ਬਰਸਾਤ ਦੇ ਦਿਨਾਂ 'ਚ ਕੀ ਹਾਲਾਤ ਬਣਦੇ ਆ ਜਦੋਂ ਬਰਸਾਤਾਂ ਹੁੰਦੀਆਂ ਨੇ?
ਉਦੋਂ ਜ਼ਿਆਦਾ ਹੀ ਫਿਰ ਚਿੱਕੜ ਹੋ ਜਾਂਦਾ, ਫਿਰ ਲੰਘਿਆ ਨਹੀਂ ਜਾਂਦਾ।
ਸੋ ਕੀ ਕੀ ਮੰਗ ਕਰਦੇ ਹੋ ਹੁਣ ਸਰਕਾਰ ਕੋਲ?
ਇਹਨੂੰ ਬੈਟਰੀ ਵਾਲਾ ਸਾਈਕਲ ਦਿੱਤਾ ਜਾਵੇ।
ਸੋ ਇਹ ਸਨੇਹਾ ਦੀ ਸਿਸਟਰ ਹੈ ਜੋ ਕਿ ਉਸ ਨੂੰ ਲੈ ਕੇ ਇੱਥੋਂ ਨਿਕਲਦੀ ਹੈ। ਇਹ ਸਨੇਹਾ ਦੀ ਕਹਾਣੀ ਨਹੀਂ ਸਿਰਫ, ਉਹ ਬੱਚਿਆਂ ਦੀ ਵੀ ਮਜਬੂਰੀ ਤੁਹਾਨੂੰ ਦਿਖਾਈ ਹੈ ਕਿ ਕਿਸ ਤਰੀਕੇ ਨਾਲ ਜਿਹੜੇ ਬੱਚੇ ਨੇ, ਇਹ ਰਸਤਾ ਤੁਸੀਂ ਦੇਖੋ ਕਿ ਬਿਲਕੁਲ ਖਰਾਬ ਹੋਣ ਦੇ ਕਾਰਨ ਜਦੋਂ ਇੱਥੋਂ ਨਿਕਲ ਕੇ ਆਣਾ, ਕਿਹਨਾਂ ਹਾਲਾਤਾਂ ਦੇ ਵਿੱਚ ਇੱਥੋਂ ਨਿਕਲ ਕੇ ਜਾਂਦੇ ਨੇ। ਇਹ ਤਸਵੀਰ ਇਹ ਬਿਆਨ ਕਰਦੀ ਹੈ ਕਿ ਕਿਸ ਤਰ੍ਹਾਂ ਜਿਹੜਾ ਇੱਥੋਂ ਨਿਕਲਿਆ ਜਾਂਦਾ। ਔਰ ਵੱਡੀ ਜਿਹੜੀ ਸਮੱਸਿਆ ਤੁਸੀਂ ਦੇਖੋ ਵੀ ਇਹ ਰੋਡ ਤੋਂ ਜਿਹੜਾ ਨਿਕਲਣਾ ਕੋਈ ਆਸਾਨ ਨਹੀਂ ਹੈ। ਬੱਚਿਆਂ ਦੇ ਨਾਲ ਨਾਲ ਜਿਹੜੇ ਇੱਥੋਂ ਲੋਕ ਨੇ, ਉਹਨਾਂ ਨੂੰ ਵੱਡੀ ਪਰੇਸ਼ਾਨੀ ਹੁੰਦੀ ਹੈ। ਔਰ ਇਹ ਜਿਹੜੀ ਸਮੱਸਿਆ ਆਮ ਲੋਕਾਂ ਦੇ ਜੀਵਨ ਦੀ ਹੈ ਕਿ ਜਿਹੜੇ ਇੱਥੋਂ ਨਿਕਲ ਕੇ ਰੋਜ਼ਾਨਾ ਆਪਣਾ ਜੀਵਨ ਗੁਜ਼ਾਰਾ ਕਰਦੇ ਨੇ। ਔਰ ਉਹ ਤਸਵੀਰ, ਇਹ ਸਾਡੀ ਸ਼ਰਮਿੰਦਗੀ ਜਿਹੜੀ ਹੈ ਬੱਚਿਆਂ ਦੀ, ਕਿਸ ਤਰੀਕੇ ਦੇ ਨਾਲ ਝੱਲਣੀ ਪੈਂਦੀ ਹੈ ਜਦੋਂ ਅਜਿਹੇ ਰਸਤਿਆਂ ਚੋਂ ਨਿਕਲਣਾ ਪੈਂਦਾ। ਕੈਮਰਾ ਪਰਸਨ ਮੋਹਿਤ ਦੇ ਨਾਲ ਰੋਹਿਤ ਮਹਾਜਨ, Daily Post Punjab Haryana Himachal, Gurdaspur.